ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦਾ ਜੀ ਅੱਜ ਦੀ ਇੱਕ ਨਵੀਂ ਵੀਡੀਓ 'ਚ ਤੇ ਜੀ ਆਇਆਂ ਨੂੰ ਆਖਦਾ ਸਾਡੇ ਇਸ ਚੈਨਲ ਦੇ ਵਿੱਚ। ਤੇ ਅੱਜ ਦੀ ਜਿਹੜੀ ਸਾਡੀ ਵੀਡੀਓ ਹੈ ਉਹ ਹੈ ਮਾਨਸਿਕ ਗੁਲਾਮੀ ਦੇ ਬਾਰੇ, ਮਾਨਸਿਕ ਬੰਧਨ ਦੇ ਬਾਰੇ। ਮਾਨਸਿਕ ਗੁਲਾਮੀ ਜੋ ਸਾਡੇ ਜੀਵਨ ਵਿੱਚ ਅਨੇਕਾਂ ਤਰ੍ਹਾਂ ਦੀਆਂ ਰੁਕਾਵਟਾਂ ਪੈਦਾ ਕਰਦੀ ਹੈ, ਕਿਉਂਕਿ ਜਿਹੜੀਆਂ ਬਾਹਰ ਦੀਆਂ ਜੰਜੀਰਾਂ ਹੁੰਦੀਆਂ ਨੇ, ਬਾਹਰ ਦੇ ਜਿਹੜੇ ਬੰਧਨ ਹੁੰਦੇ ਨੇ ਉਹ ਨਜ਼ਰ ਆਉਂਦੇ ਨੇ, ਪਰ ਇੱਕ ਮਾਨਸਿਕ ਗੁਲਾਮੀ ਵੀ ਹੁੰਦੀ ਹੈ ਜਿਨ੍ਹਾਂ ਨੂੰ ਅਸੀਂ ਵਹਿਮ ਕਹਿ ਦਿੰਦੇ ਹਾਂ ਜਾਂ ਹੋਰ ਕਈ ਤਰ੍ਹਾਂ ਦੀ ਮਾਨਸਿਕ ਗੁਲਾਮੀ ਹੁੰਦੀ ਹੈ ਜਿਹੜੀ ਬੰਦੇ ਦੀ ਰਾਹ ਵਿੱਚ ਸਭ ਤੋਂ ਵੱਡੀ ਰੁਕਾਵਟ ਹੁੰਦੀ ਹੈ ਤੇ ਜਿਹੜੀ ਬੰਦੇ ਨੂੰ ਅੱਗੇ ਨਹੀਂ ਵਧਣ ਦਿੰਦੀ। ਉਹ ਸਾਡੇ ਸਾਰਿਆਂ ਦੇ ਜੀਵਨ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਹੁੰਦੀ ਹੈ। ਤੇ ਇਸੇ ਵਿਸ਼ੇ ਨੂੰ ਕਲੀਅਰ ਕਰਨ ਵਾਸਤੇ ਔਰ ਚੰਗੀ ਤਰ੍ਹਾਂ ਸਮਝਣ ਵਾਸਤੇ ਆਓ ਪਹਿਲਾਂ ਇੱਕ ਅਸੀਂ ਕਹਾਣੀ ਦੇ ਰਾਹੀਂ ਇਸ ਨੂੰ ਚੰਗੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਕਹਿੰਦੇ ਨੇ ਪੁਰਾਣੇ ਸਮਿਆਂ 'ਚ ਜਦੋਂ ਊਠਾਂ ਦੇ ਰਾਹੀਂ ਵਪਾਰ ਹੁੰਦਾ ਸੀ ਤੇ ਉਹਨਾਂ ਟਾਈਮਾਂ ਦੇ ਵਿੱਚ ਹੀ ਇੱਕ ਰੇਗਿਸਤਾਨ ਦੇ ਇਲਾਕੇ ਦੇ ਵਿੱਚ, ਜਿੱਥੇ ਬਹੁਤ ਸਾਰੀ ਰੇਤ ਸੀ, ਰੇਗਿਸਤਾਨ ਦਾ ਇਲਾਕਾ ਸੀ, ਤੇ ਇੱਕ ਊਠਾਂ ਦਾ ਕਾਫਲਾ ਜਾ ਰਿਹਾ ਸੀ ਜਿਹਦੇ ਵਿੱਚ 100 ਦੀ ਗਿਣਤੀ ਵਿੱਚ ਊਠ ਸਨ। ਤੇ ਉਹਨਾਂ ਟਾਈਮਾਂ ਦੇ ਵਿੱਚ ਜਦੋਂ ਕਾਫਲੇ ਜਾਂਦੇ ਹੁੰਦੇ ਸੀ ਜਾਂ ਜਿਹੜੇ ਵਪਾਰੀ ਹੁੰਦੇ ਸੀ ਇਸ ਤਰ੍ਹਾਂ ਵਪਾਰ ਕਰਦੇ ਸੀ ਊਠਾਂ ਰਾਹੀਂ, ਘੋੜਿਆਂ ਰਾਹੀਂ, ਖੱਚਰਾਂ ਰਾਹੀਂ, ਗੱਡਿਆਂ ਰਾਹੀਂ, ਤੇ ਰਸਤੇ ਦੇ ਵਿੱਚ ਸਰਾਵਾਂ ਵੀ ਬਣੀਆਂ ਹੁੰਦੀਆਂ ਸਨ ਜਿੱਥੇ ਉਹ ਰਾਤ ਰਹਿ ਕੇ ਆਪਣੀ ਰਾਤ ਜਿਹੜੀ ਆ ਉਹ ਕੱਟ ਲੈਂਦੇ ਹੁੰਦੇ ਸਨ। ਇਹ ਜਿਹੜਾ ਕਾਫਲਾ ਸੀ ਨਾ, ਜਦੋਂ ਇਹਨੂੰ ਰਾਤ ਪੈ ਗਈ ਤੇ ਇੱਕ ਸਰਾਂ ਦੇ ਵਿੱਚ ਰੁਕ ਗਿਆ। ਇਹਨਾਂ ਨੇ ਜਿਹੜੇ ਉਹ 100 ਊਠ ਸਨ ਉਹਨਾਂ ਨੂੰ ਬੰਨ੍ਹਣਾ ਸ਼ੁਰੂ ਕੀਤਾ, ਜ਼ਮੀਨ ਵਿੱਚ ਕਿੱਲੇ ਗੱਡਣੇ ਸ਼ੁਰੂ ਕੀਤੇ, ਇੱਕ ਇੱਕ ਕਿੱਲੇ ਤੇ ਇੱਕ ਇੱਕ ਊਠ ਬੰਨ੍ਹਿਆ ਗਿਆ। ਕਿੱਲੇ ਗੱਡ ਕੇ ਬਕਾਇਦਾ ਰੱਸਿਆਂ ਦੇ ਨਾਲ ਇੱਕ ਇੱਕ ਊਠ ਨੂੰ ਜਦੋਂ ਬੰਨ੍ਹਦੇ ਗਏ, 99 ਊਠ ਇਹਨਾਂ ਨੇ ਬੰਨ੍ਹ ਲਏ, ਪਰ ਕੀ ਵੇਖਿਆ ਬਈ 100ਵਾਂ ਜਿਹੜਾ ਊਠ ਸੀ ਨਾ, ਉਹਦੇ ਵਾਸਤੇ ਨਾ ਕਿੱਲਾ ਇਹਨਾਂ ਕੋਲ ਬਚਿਆ ਤੇ ਨਾ ਰੱਸਾ ਬਚਿਆ। ਤੇ ਹੁਣ ਇਹ ਸੋਚਣ ਲੱਗੇ ਵੀ ਇਹ ਜਿਹੜਾ 100ਵਾਂ ਊਠ ਹੈ, 99 ਤੇ ਬੰਨ੍ਹ ਲਏ ਨੇ, ਇਹਨੂੰ ਖੁੱਲ੍ਹਾ ਵੀ ਨਹੀਂ ਛੱਡਿਆ ਜਾ ਸਕਦਾ, ਰੇਗਿਸਤਾਨ ਦਾ ਇਲਾਕਾ, ਆਲੇ ਦੁਆਲੇ ਰੇਤ ਹੈ, ਤੇ ਜੇ ਇਹਨੂੰ ਖੁੱਲ੍ਹਾ ਛੱਡਤਾ ਤੇ ਇਹ ਰਾਤ ਨੂੰ ਚਲਿਆ ਜਾਏਗਾ ਕਿਸੇ ਪਾਸੇ, ਹੋ ਸਕਦਾ ਚੋਰੀ ਹੋ ਜਾਏ, ਹੋ ਸਕਦਾ ਕੋਈ ਨਾਲ ਲੈ ਜਾਏ, ਬੰਨ੍ਹਣਾ ਤੇ ਪੈਣਾ। ਇਹ ਸਰਾਂ ਦੇ ਮਾਲਕ ਦੇ ਕੋਲ ਗਏ। ਇੱਕ ਬਜ਼ੁਰਗ ਸਰਾਂ ਦਾ ਮਾਲਕ ਸੀ, ਬੜਾ ਸਿਆਣਾ ਬਜ਼ੁਰਗ ਸੀ। ਉਹਨੂੰ ਜਾ ਕੇ ਕਹਿਣ ਲੱਗੇ ਬਈ 99 ਊਠ ਤੇ ਅਸੀਂ ਬੰਨ੍ਹ ਲਏ ਨੇ, ਪਰ ਇੱਕ ਊਠ ਵਾਸਤੇ ਸਾਨੂੰ ਇੱਕ ਕਿੱਲਾ ਚਾਹੀਦਾ, ਇੱਕ ਰੱਸਾ ਚਾਹੀਦਾ, ਉਹਨੂੰ ਅਸੀਂ ਬੰਨ੍ਹਣਾ ਹੈ।
ਬਜ਼ੁਰਗ ਕਹਿਣ ਲੱਗਾ ਵੀ ਇਸ ਟਾਈਮ ਸਰਾਂ ਵਿੱਚ ਨਾ ਤੇ ਸਾਡੇ ਕੋਲ ਕੋਈ ਫਾਲਤੂ ਕਿੱਲਾ ਹੈ ਤੇ ਨਾ ਕੋਈ ਰੱਸਾ ਹੈ, ਪਰ ਮੈਂ ਤੁਹਾਨੂੰ ਇੱਕ ਤਰੀਕਾ ਦੱਸਦਾ ਜਿਹਦੇ ਨਾਲ ਇਹਨੂੰ ਬੰਨ੍ਹਿਆ ਜਾ ਸਕਦਾ ਹੈ। ਕਾਫਲੇ ਦਾ ਮਾਲਕ ਉਸ ਬਜ਼ੁਰਗ ਨੂੰ ਕਹਿਣ ਲੱਗਾ ਵੀ ਉਹ ਕਿਹੜਾ ਤਰੀਕਾ ਹੈ, ਬਿਨਾਂ ਕਿੱਲੇ ਤੇ ਬਿਨਾਂ ਰੱਸੇ ਤੋਂ ਅਸੀਂ ਕਿਵੇਂ ਬੰਨਾਂਗੇ? ਉਹ ਸਿਆਣਾ ਬਜ਼ੁਰਗ ਕਹਿਣ ਲੱਗਾ, ਜਿਹੜਾ ਸਰਾਂ ਦਾ ਮਾਲਕ ਸੀ, ਕਹਿੰਦਾ ਮੈਂ ਊਠਾਂ ਨੂੰ ਚੰਗੀ ਤਰ੍ਹਾਂ ਜਾਣਦਾ, ਮੈਂ ਜਾਨਵਰਾਂ ਨੂੰ ਬੜੀ ਗਹਿਰਾਈ ਨਾਲ ਸਮਝਦਾ ਤੇ ਜਾਣਦਾ ਹਾਂ। ਤੁਸੀਂ ਇਸ ਤਰ੍ਹਾਂ ਕਰੋ, ਜਾ ਕੇ ਖੱਡਾ ਪੱਟੋ, ਇੱਕ ਨਕਲੀ ਕਿੱਲਾ ਗੱਡੋ, ਇੱਕ ਨਕਲੀ ਰੱਸਾ ਉਹਦੇ ਗਲ 'ਚ ਪਾਓ, ਉਹਨੂੰ ਇਸ ਤਰ੍ਹਾਂ ਫੀਲ ਕਰਾਓ ਵੀ ਅਸੀਂ ਖੱਡਾ ਪੱਟ ਰਹੇ ਹਾਂ, ਕਿੱਲਾ ਗੱਡ ਰਹੇ ਹਾਂ, ਤੇਰੇ ਗਲ ਵਿੱਚ ਰੱਸਾ ਪਾ ਕੇ ਬੰਨ੍ਹ ਰਹੇ ਹਾਂ, ਜਿਵੇਂ ਤੁਸੀਂ ਰੋਜ਼ ਇਹਨੂੰ ਬੰਨ੍ਹਦੇ ਹੋ ਪਹਿਲਾਂ ਜਾਂ ਜਿਵੇਂ ਤੁਸੀਂ 99 ਊਠਾਂ ਨੂੰ ਬੰਨ੍ਹਿਆ। ਇਹਨੂੰ ਪੂਰੀ ਤਰ੍ਹਾਂ ਫੀਲ ਕਰਾ ਦਿਓ ਵੀ ਤੈਨੂੰ ਬੰਨ੍ਹ ਦਿੱਤਾ, ਹੁਣ ਤੂੰ ਕਿਤੇ ਨਹੀਂ ਜਾ ਸਕਦਾ, ਤੂੰ ਇਹ ਕਿੱਲਾ ਪੱਟ ਹੀ ਨਹੀਂ ਸਕਦਾ, ਤੂੰ ਇਹ ਰੱਸਾ ਤੋੜ ਹੀ ਨਹੀਂ ਸਕਦਾ। ਇਹਨੂੰ ਫੀਲ ਕਰਾ ਦਿਓ ਇੱਕ ਵਾਰ ਤੇ ਇਹ ਤੁਹਾਡਾ ਊਠ ਕਿਤੇ ਨਹੀਂ ਜਾਏਗਾ, ਇਸ ਗੱਲ ਦੀ ਗਰੰਟੀ ਹੈ। ਜਿਹੜਾ ਉਸ ਕਾਫਲੇ ਦਾ ਮਾਲਕ ਸੀ, ਉਹ ਥੋੜ੍ਹਾ ਜਿਹਾ ਉਹਦੇ ਮਨ 'ਚ ਸ਼ੰਕਾ ਵੀ ਪੈਦਾ ਹੋਇਆ ਵੀ ਇਹ ਊਠ ਕਿਵੇਂ ਇਸ ਤਰ੍ਹਾਂ ਰੁਕੇਗਾ, ਵੀ ਨਕਲੀ ਕਿੱਲਾ ਔਰ ਇੱਕ ਨਕਲੀ ਰੱਸੇ ਨਾਲ ਇਹ ਤੇ ਰਾਤ ਨੂੰ ਚਲਾ ਜਾਏਗਾ। ਪਰ ਚਲੋ ਹੁਣ ਕੋਈ ਹੋਰ ਪ੍ਰਬੰਧ ਵੀ ਨਹੀਂ ਹੋ ਸਕਦਾ, ਬਜ਼ੁਰਗ ਦੀ ਗੱਲ ਮੰਨਣੀ ਪੈਣੀ ਹੈ। ਇਹ ਗਏ ਉਸੇ ਤਰ੍ਹਾਂ ਹੀ, ਜਾ ਕੇ ਇਹਨਾਂ ਨੇ ਜਿਵੇਂ 99 ਊਠ ਬੰਨੇ ਸਨ ਜਾਂ ਜਿਵੇਂ ਇਹਨੂੰ ਰੋਜ਼ ਬੰਨ੍ਹਦੇ ਸਨ, ਉਸੇ ਤਰ੍ਹਾਂ ਹੀ ਫੀਲ ਕਰਾਇਆ, ਖੱਡਾ ਪੱਟਿਆ, ਉਸੇ ਤਰ੍ਹਾਂ ਹੀ ਆਵਾਜ਼ ਕੀਤੀ ਵੀ ਕਿੱਲਾ ਗੱਡ ਰਹੇ ਹਾਂ, ਉਸੇ ਤਰ੍ਹਾਂ ਹੀ ਗਲ 'ਚ ਰੱਸਾ ਪਾਇਆ, ਨਕਲੀ ਰੱਸਾ ਫੀਲ ਕਰਾਇਆ, ਹਾਲਾਂਕਿ ਇਹਨਾਂ ਕੋਲ ਕੋਈ ਰੱਸਾ ਹੈ ਨਹੀਂ, ਤੇ ਉਵੇਂ ਗੰਢਾਂ ਮਾਰਨ ਜਿਵੇਂ ਮਾਰਦੇ ਸੀ ਉਵੇਂ ਹੀ ਫੀਲ ਕਰਾਇਆ, ਹਾਲਾਂਕਿ ਕੋਈ ਗੰਢ ਰੀਅਲ ਦੇ ਵਿੱਚ ਤੇ ਮਾਰੀ ਨਹੀਂ ਕਿਉਂਕਿ ਰੱਸਾ ਹੀ ਨਹੀਂ ਸੀ, ਪਰ ਉਸ ਊਠ ਨੂੰ ਫੀਲ ਕਰਾਤਾ। ਚਲੋ ਜੀ, ਇਸੇ ਤਰ੍ਹਾਂ ਉਹ ਸਾਰਾ ਕੁਝ ਕਰਕੇ ਇਹ ਆ ਕੇ ਰਾਤ ਸੌਂ ਗਏ। ਪਰ ਜਿਹੜਾ ਇਹ ਕਾਫਲੇ ਦਾ ਮਾਲਕ ਸੀ, ਉਹਦੇ ਮਨ ਵਿੱਚ ਹਾਲੇ ਵੀ ਸ਼ੰਕਾ ਸੀ ਵੀ ਇਹ ਹੋ ਸਕਦਾ ਊਠ ਰਾਤ ਨੂੰ ਉੱਠ ਕੇ ਚਲਿਆ ਜਾਏ, ਕਿਉਂਕਿ ਇਹਨੂੰ ਬੰਨਿਆ ਤੇ ਗਿਆ ਹੀ ਨਹੀਂ ਅਸਲੀਅਤ ਵਿੱਚ, ਇਹ ਨਕਲੀ ਰੱਸੇ ਨਾਲ ਜਾਂ ਨਕਲੀ ਕਿੱਲੇ ਨਾਲ ਥੋੜ੍ਹਾ ਰੁਕੇਗਾ ਜਾਂ ਇਹਨੂੰ ਫੀਲ ਕਰਾਉਣ ਨਾਲ ਥੋੜ੍ਹਾ ਰੁਕੇਗਾ, ਚਲਿਆ ਜਾਏਗਾ। ਚਲੋ ਜੀ, ਰਾਤ ਲੰਘੀ, ਸਵੇਰੇ ਉੱਠ ਕੇ ਜਦੋਂ ਆਏ ਤੇ ਇਸ ਕਾਫਲੇ ਦਾ ਮਾਲਕ ਵੀ ਹੈਰਾਨ ਹੋ ਗਿਆ ਵੀ ਜਿੱਥੇ ਉਹ 99 ਊਠ ਬੈਠੇ ਸਨ, ਇਹ 100ਵਾਂ ਊਠ ਵੀ ਉੱਥੇ ਆਰਾਮ ਨਾਲ ਬੈਠਾ ਹੋਇਆ ਸੀ। ਚਲੋ ਜੀ, ਇਹ ਬੜੇ ਖੁਸ਼ ਹੋਏ, ਇਹਨਾਂ ਨੇ ਤਿਆਰੀ ਕਰ ਲਈ ਜਿਹੜੀ ਅਗਲੀ ਇਹਨਾਂ ਦੀ ਮੰਜ਼ਿਲ ਸੀ। ਸਾਰੇ ਊਠ ਉਠਾਏ ਗਏ, ਉਸੇ ਤਰ੍ਹਾਂ ਹੀ ਜਿਹੜਾ ਸਮਾਨ ਸੀ ਇਹਨਾਂ ਕੋਲ, ਜੋ ਵੀ ਵਪਾਰ ਦਾ ਸੌਦਾ ਸੀ, ਉਹ ਲੱਦਿਆ ਗਿਆ। ਤੁਰੇ, ਤੁਰਨ ਲੱਗੇ, ਸਾਰੇ ਊਠ ਤੁਰ ਪਏ, ਜਿਹੜਾ 100ਵਾਂ ਊਠ ਸੀ ਨਾ, ਉਹ ਹਾਲੇ ਵੀ ਨਾ ਤੁਰੇ, ਉਹ ਉੱਥੇ ਹੀ ਬੈਠਾ ਹੈ। ਉਹਨੂੰ ਇਹਨਾਂ ਨੇ ਡਰਾ ਕੇ ਵੀ ਵੇਖਿਆ, ਸੋਟੀਆਂ ਨਾਲ ਮਾਰ ਕੇ ਵੀ ਵੇਖਿਆ, ਪਰ ਉਹ ਉੱਠ ਤੇ ਪਿਆ ਪਰ ਤੁਰੇ ਨਾ। ਇਹ ਬੜੇ ਹੈਰਾਨ ਹੋਏ ਵੀ ਇਹ ਕੀ ਹੋਇਆ ਇਸ ਊਠ ਨੂੰ।
ਬਾਕੀ ਸਾਰੇ ਊਠ ਤਿਆਰ ਹੋ ਗਏ ਚੱਲਣ ਵਾਸਤੇ, ਤੁਰ ਵੀ ਪਏ, ਪਰ ਇਹ ਅੱਗੇ ਇੱਕ ਪਲਾਂਘ ਵੀ ਨਹੀਂ ਪੁੱਟ ਰਿਹਾ। ਇਹ ਸਰਾਂ ਦੇ ਮਾਲਕ ਉਸ ਬਜ਼ੁਰਗ ਕੋਲ ਗਏ ਤੇ ਬੜੇ ਹੈਰਾਨ ਵੀ ਸੀ ਵੀ ਪਤਾ ਨਹੀਂ ਇਹ ਬਜ਼ੁਰਗ ਨੇ ਕੀ ਕਰਤਾ, ਰਾਤ ਵੀ ਇਹਨੇ ਕਿਹਾ ਸੀ ਵੀ ਇਸ ਤਰ੍ਹਾਂ ਬੰਨ੍ਹ ਦੋ, ਸੱਚਮੁੱਚ ਉਹ ਊਠ ਕਿਤੇ ਗਿਆ ਹੀ ਨਹੀਂ ਤੇ ਹੁਣ ਇਹ ਊਠ ਅੱਗੇ ਵੀ ਨਹੀਂ ਵੱਧ ਰਿਹਾ, ਪਤਾ ਨਹੀਂ ਇਸ ਊਠ ਤੇ ਕੀ ਕਰਤਾ ਇਸ ਸਰਾਂ ਦੇ ਮਾਲਕ ਨੇ। ਤੇ ਸਰਾਂ ਦੇ ਮਾਲਕ ਨੂੰ ਜਾ ਕੇ ਇਹਨਾਂ ਦੱਸਿਆ ਵੀ ਜਿਹੜੇ 99 ਊਠ ਸੀ ਉਹਨਾਂ ਦੇ ਅਸੀਂ ਰੱਸੇ ਖੋਲੇ, ਕਿੱਲੇ ਪੱਟ ਲਏ, ਉਹ ਸਾਰੇ ਤੁਰ ਪਏ ਨੇ, ਪਰ ਆ ਜਿਹੜਾ 100ਵਾਂ ਊਠ ਹੈ ਨਾ, ਇਹ ਨਹੀਂ ਤੁਰ ਰਿਹਾ। ਬੜੀ ਕੋਸ਼ਿਸ਼ ਕਰਕੇ ਵੇਖ ਲਈ ਆ, ਡਰਾ ਕੇ ਵੀ ਵੇਖ ਲਿਆ, ਮਾਰ ਕੇ ਵੀ ਵੇਖ ਲਿਆ, ਸਾਰੇ ਯਤਨ ਕਰ ਲਏ ਨੇ, ਪਰ ਉਹ ਤੇ ਹਿੱਲ ਹੀ ਨਹੀਂ ਰਿਹਾ ਉੱਥੋਂ, ਉਸ ਜਗ੍ਹਾ ਤੋਂ। ਉਹ ਬਜ਼ੁਰਗ ਮੁਸਕਰਾਇਆ ਤੇ ਉਹ ਕਹਿਣ ਲੱਗਾ ਵੀ ਉਹ ਹਿੱਲੇ ਕਿਵੇਂ, ਕਿਉਂਕਿ ਰਾਤ ਤੁਸੀਂ ਬੰਨਿਆ ਸੀ ਨਾ ਉਹਨੂੰ, ਕਿੱਲਾ ਗੱਡਿਆ ਸੀ, ਰੱਸਾ ਪਾਇਆ ਸੀ, ਉਹ ਇਸ ਤਰ੍ਹਾਂ ਹੁਣ ਨਹੀਂ ਜਾਏਗਾ ਉਹ। ਤੇ ਕਾਫਲੇ ਦਾ ਮਾਲਕ ਕਹਿਣ ਲੱਗਾ ਵੀ ਬਜ਼ੁਰਗੋ ਬੰਨਿਆ ਕਿੱਥੇ ਸੀ? ਨਾ ਸਾਡੇ ਕੋਲ ਕਿੱਲਾ ਸੀ ਨਾ ਰੱਸਿਆ ਸੀ, ਪਰ ਰੱਸਾ ਸੀ। ਬਜ਼ੁਰਗ ਮੁਸਕਰਾ ਕੇ ਕਹਿਣ ਲੱਗਾ ਉਹਨੂੰ ਫੀਲ ਤੇ ਤੁਸੀਂ ਕਰਾਇਆ ਸੀ ਨਾ, ਭਾਵੇਂ ਨਕਲੀ ਕਿੱਲਾ ਗੱਡ ਕੇ ਜਾਂ ਨਕਲੀ ਰੱਸਾ ਪਾ ਕੇ ਬੰਨਿਆ ਸੀ। ਊਠ ਨੂੰ ਤੇ ਇਸ ਗੱਲ ਦਾ ਨਹੀਂ ਨਾ ਪਤਾ ਵੀ ਉਹ ਨਕਲੀ ਕਿੱਲਾ ਜਾਂ ਨਕਲੀ ਰੱਸਾ ਸੀ। ਉਹਨੂੰ ਤੇ ਇਹ ਹੈ ਵੀ ਮੈਨੂੰ ਰੋਜ਼ ਬੰਨਿਆ ਜਾਂਦਾ ਤੇ ਹੁਣ ਵੀ ਬੰਨਿਆ ਗਿਆ, ਬੰਨ ਦਿੱਤਾ ਗਿਆ ਸੀ, ਖੋਲਿਆ ਤੇ ਹੈ ਨਹੀਂ ਮੈਨੂੰ। 99 ਇਹਨਾਂ ਨੇ ਖੋਲ੍ਹ ਲਏ ਨੇ, ਮੈਨੂੰ ਤੇ ਨਹੀਂ ਖੋਲਿਆ। ਤੁਹਾਨੂੰ ਉਸੇ ਤਰ੍ਹਾਂ ਹੀ ਜਿਵੇਂ ਰੋਜ਼ ਇਹਨੂੰ ਖੋਲਦੇ ਹੋ ਤੁਰਨ ਲੱਗਿਆ, ਜਾਂ ਜਿਵੇਂ ਤੁਸੀਂ 99 ਨੂੰ ਖੋਲਿਆ, ਉਸੇ ਤਰ੍ਹਾਂ ਹੀ ਇਸ 100ਵੇਂ ਊਠ ਨੂੰ ਵੀ ਜਾ ਕੇ ਖੋਲੋ। ਉਸੇ ਤਰ੍ਹਾਂ ਹੀ ਇਹਨੂੰ ਫੀਲ ਕਰਾਓ ਵੀ ਹੁਣ ਤੇਰਾ ਰੱਸਾ ਖੋਲ ਰਹੇ ਆ, ਗੰਢਾਂ ਖੋਲ ਦਿੱਤੀਆਂ ਨੇ, ਕਿੱਲਾ ਪੱਟ ਲਿਆ ਤੇ ਹੁਣ ਚੱਲਣ ਦੀ ਤਿਆਰੀ ਕਰੋ। ਇਹਨਾਂ ਨੇ ਉਸੇ ਤਰ੍ਹਾਂ ਹੀ ਜਾ ਕੇ ਕੀਤਾ ਵੀ ਜਿਵੇਂ ਤੇਰਾ ਰੱਸਾ ਗਲ ਚੋਂ ਖੋਲ ਰਹੇ ਆ, ਕਿੱਲਾ ਪੱਟ ਦਿੱਤਾ ਤੇ ਤੂੰ ਵੀ ਹੁਣ ਚੱਲ। ਤੇ ਉਸੇ ਟਾਈਮ ਇਹ ਊਠ ਜਿਹੜਾ ਇਹ ਤੁਰ ਪਿਆ। ਇਸ ਕਹਾਣੀ ਤੋਂ ਜਿਹੜੀ ਗੱਲ ਸਾਨੂੰ ਸਮਝ ਪੈਂਦੀ ਹੈ ਬਈ ਜਿਹੜੇ ਮਾਨਸਿਕ ਬੰਧਨ ਹੁੰਦੇ ਨੇ ਨਾ, ਉਹ ਬੰਦੇ ਨੂੰ ਕਈ ਵਾਰ ਅੱਗੇ ਨਹੀਂ ਵਧਣ ਦਿੰਦੇ। ਜਿਹੜੇ 99 ਊਠ ਸਨ ਉਹਨਾਂ ਦੇ ਰੱਸੇ ਦਿਸ ਰਹੇ ਸਨ, ਉਹਨਾਂ ਦੇ ਕਿੱਲੇ ਦਿਸ ਰਹੇ ਸਨ, ਉਹਨਾਂ ਦੇ ਰੱਸੇ ਤੇ ਬਾਹਰ ਸਨ, ਪਰ ਜਿਹੜਾ 100ਵਾਂ ਊਠ ਹੈ ਨਾ, ਇਹਦਾ ਜਿਹੜਾ ਰੱਸਾ ਹੈ ਨਾ, ਇਹਦੇ ਅੰਦਰ ਸੀ। ਇਹਨੂੰ ਫੀਲ ਕਰਾਇਆ ਗਿਆ ਵੀ ਤੈਨੂੰ ਬੰਨਿਆ ਹੋਇਆ, ਤੂੰ ਕਿੱਲੇ ਨਾਲ ਬੰਨਿਆ ਹੋਇਆ, ਤੂੰ ਕਿਤੇ ਨਹੀਂ ਜਾ ਸਕੇਗਾ, ਔਰ ਇਸ ਕਰਕੇ ਇਹ ਸਵੇਰੇ ਤੁਰਿਆ ਵੀ ਨਹੀਂ। ਔਰ ਇਹ ਅਸਲੀ ਰੱਸਿਆਂ ਦੇ ਨਾਲੋਂ ਜਿਹੜਾ ਇਹ ਨਕਲੀ ਰੱਸਾ ਹੈ ਨਾ, ਜਿਹੜਾ ਅੰਦਰ ਦਾ ਇਹ ਬੰਧਨ ਹੈ, ਜਿਹਨੂੰ ਫੀਲ ਕਰਾਤਾ, ਇਹ ਜ਼ਿਆਦਾ ਖਤਰਨਾਕ ਹੈ। ਬਾਹਰੀ ਬੰਧਨ ਤੇ ਤੋੜੇ ਜਾ ਸਕਦੇ ਨੇ, ਬਾਹਰੀ ਰੱਸੇ ਤੇ ਉਹ ਊਠ ਤੋੜ ਸਕਦੇ ਨੇ, ਪਰ ਇਹ ਜਿਹੜਾ ਅੰਦਰ ਦਾ ਰੱਸਾ ਹੈ ਨਾ, ਇਹ ਨਹੀਂ ਟੁੱਟੇਗਾ। ਜਦੋਂ ਇਹ ਮੰਨ ਹੀ ਲਿਆ ਨਾ ਮੈਂ ਬੱਝਿਆ ਹੋਇਆ, ਮੈਂ ਕਿਤੇ ਜਾ ਹੀ ਨਹੀਂ ਸਕਦਾ, ਇਹਨੂੰ ਲਿਜਾਣਾ ਬੜਾ ਔਖਾ ਹੈ। ਜੇ ਇਸ ਊਠ ਨੂੰ ਅਸਲੀ ਰੱਸੇ ਨਾਲ ਬੰਨਿਆ ਹੁੰਦਾ ਤੇ ਹੋ ਸਕਦਾ ਇਹ ਤੋੜ ਕੇ ਤੁਰ ਵੀ ਜਾਂਦਾ, ਹੋ ਸਕਦਾ ਇਹ ਜਾਣਾ ਚਾਹੁੰਦਾ ਤੇ ਕਿੱਲਾ ਪੱਟ ਕੇ ਵੀ ਤੁਰ ਜਾਂਦਾ, ਪਰ ਹੁਣ ਜਿਹੜਾ ਇਹਨੂੰ ਫੀਲ ਕਰਾਇਆ ਗਿਆ, ਇਹਨੂੰ ਮਹਿਸੂਸ ਕਰਾਤਾ, ਜਾਂ ਜਿਹੜਾ ਇਹਦੇ ਅੰਦਰ ਸੀ ਨਾ ਉਹ ਰੱਸਾ, ਇੱਕ ਬੰਧਨ, ਉਹ ਭਾਵੇਂ ਮਾਲਕਾਂ ਨੇ ਜ਼ੋਰ ਵੀ ਲਾ ਲਿਆ ਨਾ ਇਹਨੂੰ ਲਿਜਾਣ ਦਾ, ਪਰ ਇਹ ਜਾ ਨਹੀਂ ਸਕਿਆ ਜਿੰਨਾ ਚਿਰ ਉਹਨੂੰ ਫੀਲ ਨਹੀਂ ਕਰਾਇਆ ਗਿਆ ਵੀ ਇਹ ਬੰਧਨ, ਇਹ ਰੱਸਾ ਤੋੜ ਦਿੱਤਾ ਜਾਂ ਖੋਲ੍ਹ ਦਿੱਤਾ। ਸਾਡੀ ਸਾਰਿਆਂ ਦੀ ਜ਼ਿੰਦਗੀ ਵਿੱਚ ਵੀ ਇਸੇ ਤਰ੍ਹਾਂ ਹੀ ਹੁੰਦਾ ਹੈ। ਬਹੁਤ ਸਾਰੀਆਂ ਰੁਕਾਵਟਾਂ, ਬਹੁਤ ਸਾਰੇ ਬੰਧਨ ਅਸੀਂ ਆਪਣੇ ਅੰਦਰ ਜਿਹੜੇ ਨੇ ਉਹ ਪਾਏ ਹੋਏ ਨੇ। ਸਾਡੇ ਦਿਮਾਗ ਵਿੱਚ ਹੀ ਕਈ ਇਸ ਤਰ੍ਹਾਂ ਦੇ ਬੰਧਨ ਪਏ ਹੋਏ ਨੇ, ਇਸ ਤਰ੍ਹਾਂ ਦੀਆਂ ਮਾਨਸਿਕ ਜੰਜੀਰਾਂ ਪਈਆਂ ਹੋਈਆਂ ਨੇ, ਇਸ ਤਰ੍ਹਾਂ ਦੀਆਂ ਸਾਡੇ ਪੈਰਾਂ 'ਚ ਬੇੜੀਆਂ ਪਈਆਂ ਹੋਈਆਂ ਨੇ ਜਿਹੜੀਆਂ ਸਾਨੂੰ ਅੱਗੇ ਵਧਣ ਨਹੀਂ ਦਿੰਦੀਆਂ। ਇਹ ਜੰਜੀਰਾਂ ਦਿਸਦੀਆਂ ਨਹੀਂ, ਇਹ ਜੰਜੀਰਾਂ ਵਿਚਾਰਾਂ ਦੀਆਂ ਨੇ, ਇਹ ਜੰਜੀਰਾਂ ਵਹਿਮਾਂ ਦੀਆਂ ਨੇ, ਇਹ ਬਲੀਫ ਨੇ ਜਿਹੜੇ ਸਾਡੇ ਅੰਦਰ ਸ਼ੁਰੂ ਤੋਂ ਪਾ ਦਿੱਤੇ ਗਏ ਜਾਂ ਜਿਨ੍ਹਾਂ ਨੂੰ ਅਸੀਂ ਮੰਨ ਹੀ ਲਿਆ, ਜਿਨ੍ਹਾਂ ਨੂੰ ਅਸੀਂ ਇਹ ਮਹਿਸੂਸ ਹੀ ਕਰਨ ਲੱਗ ਪਏ ਵੀ ਮੈਂ ਕੁਛ ਨਹੀਂ ਕਰ ਸਕਦਾ ਜ਼ਿੰਦਗੀ 'ਚ। ਕੀ ਹੈ? ਇੱਕ ਮਾਨਸਿਕ ਬੰਧਨ ਹੀ ਹੈ ਨਾ। ਜਾਂ ਮੇਰੀ ਕਿਸਮਤ ਮਾੜੀ ਹੈ, ਮੈਂ ਕੋਈ ਵੀ ਕੰਮ ਕਰਦਾ ਮੇਰੇ ਨਾਲ ਗਲਤੀ ਹੁੰਦਾ ਹੈ, ਕੀ ਹੈ? ਇੱਕ ਮਾਨਸਿਕ ਬੰਧਨ ਹੀ ਹੈ ਨਾ। ਇੱਕ ਮੰਨ ਹੀ ਲਈ ਗੱਲ, ਇੱਕ ਮੰਨ ਕੇ ਹੀ ਬਹਿ ਗਏ ਕਿ ਮੈਂ ਕੁਛ ਨਹੀਂ ਕਰ ਪਾਵਾਂਗਾ ਜ਼ਿੰਦਗੀ 'ਚ, ਜਾਂ ਜਦੋਂ ਮੈਂ ਕੁਛ ਕਰਦਾ ਤੇ ਮੇਰੇ ਨਾਲ ਗਲਤੀ ਹੁੰਦਾ, ਜਾਂ ਮੇਰੀ ਕਿਸਮਤ ਹੀ ਮਾੜੀ ਹੈ। ਇਹ ਇੱਕ ਬਲੀਫ ਬਣ ਗਿਆ ਅੰਦਰ ਔਰ ਇਹਨੂੰ ਤੋੜਨਾ ਬੜਾ ਜ਼ਰੂਰੀ ਹੈ। ਵੇਖੋ, ਬਾਹਰ ਦੀਆਂ ਰੁਕਾਵਟਾਂ ਭਾਵੇਂ ਜਿੰਨੀਆਂ ਮਰਜ਼ੀ ਹੋਣ, ਤੇ ਜੇ ਬੰਦਾ ਚਾਹਵੇ ਕੁਛ ਕਰਨਾ ਜਾਂ ਉਹਨਾਂ ਨੂੰ ਤੋੜਨਾ ਚਾਹਵੇ ਜਾਂ ਕਿਤੇ ਪਹੁੰਚਣਾ ਚਾਹਵੇ ਤੇ ਉਹ ਆਰਾਮ ਨਾਲ ਪਹੁੰਚ ਸਕਦਾ ਹੈ। ਪਰ ਜਿਹੜੀ ਇਹ ਅੰਦਰ ਦੀ ਰੁਕਾਵਟ ਹੈ ਨਾ, ਅੰਦਰ ਦੇ ਜਿਹੜੇ ਬੰਧਨ ਨੇ ਜਾਂ ਇਸ ਤਰ੍ਹਾਂ ਦੇ ਬਲੀਫ ਜਾਂ ਧਾਰਨਾਵਾਂ ਜਿਹੜੀਆਂ ਅਸੀਂ ਅੰਦਰ ਬੰਨ੍ਹ ਲੈਂਦੇ, ਬੰਨ੍ਹ ਕੇ ਬਹਿ ਜਾਂਦੇ ਹਾਂ, ਇਹਨਾਂ ਨੂੰ ਤੋੜ ਕੇ ਅੱਗੇ ਵਧਣਾ ਬੜਾ ਔਖਾ ਹੈ। ਫਿਰ ਇਹਨਾਂ ਨੂੰ ਕੋਈ ਹੋਰ ਤੋੜਨ ਵਿੱਚ ਹੈਲਪ ਵੀ ਨਹੀਂ ਕਰ ਸਕਦਾ, ਕਿਉਂਕਿ ਤੋੜਨੇ ਤੇ ਸਾਨੂੰ ਆਪ ਪੈਣੇ ਨੇ, ਕਿਉਂਕਿ ਸਾਡੇ ਅੰਦਰ ਨੇ।